ਤਿਥੈ ਤੂ ਸਮਰਥੁ ਜਿਥੈ ਕੋਇ ਨਾਹਿ। ਸਤਿਗੁਰੂ ਜਗਜੀਤ ਸਿੰਘ ਜੀ ਅਕਾਲ ਪੁਰਖ ਹਨ। ਇਸ ਕਰਕੇ ਸਤਿਗੁਰੂ ਜੀ ਨਾ ਹੋਣ ਵਾਲੇ ਕੰਮ ਨੂੰ ਕਰਨ ਦੇ ਵੀ ਸਮਰੱਥ ਹਨ। ਇਹ ਸਾਖੀ ਵੀ ਇਸੇ ਤਰ੍ਹਾਂ ਦੀ ਹੈ। ਹਿਸਾਰ ਦੇ ਰਹਿਣ ਵਾਲੇ ਸੰਤ ਸੁਰਿੰਦਰ ਸਿੰਘ ਜੀ ਸੰਨ ਉੱਨੀ ਸੌ ਇਕਾਸੀ ਦੀ ਸਾਖੀ ਇਸ ਤਰ੍ਹਾਂ ਦੱਸ ਰਹੇ ਹਨ। ਸੰਤ ਜੀ ਦੇ ਮਾਮਾ ਜੀ ਦੇ ਪੁੱਤਰ ਕਾਕਾ ਬਲਬੀਰ ਸਿੰਘ ਨੂੰ ਸਤਾਰਾਂ ਸਾਲ ਦੀ ਉਮਰ ਵਿੱਚ ਛਾਤੀ ਵਿੱਚ ਪੀੜ ਹੋਣ ਲੱਗ ਪਈ। ਕਾਕਾ ਬਲਬੀਰ ਸਿੰਘ ਮਦਰਾਸ ਇਕੱਲੇ ਰਹਿੰਦੇ ਸਨ। ਉੱਥੇ ਉਹਨਾਂ ਨੇ ਹਸਪਤਾਲ ਵਿੱਚ ਚੈੱਕਅਪ ਕਰਵਾਇਆ ਤਾਂ ਡਾਕਟਰ ਨੇ ਦੱਸਿਆ ਕਿ ਤੁਹਾਡੇ ਦਿਲ ਵਿੱਚ ਸੁਰਾਖ ਹੈ ਤੇ ਆਪਰੇਸ਼ਨ ਕਰਵਾਉਣਾ ਪਵੇਗਾ, ਪਰ ਅਸੀਂ ਜ਼ਿੰਮੇਵਾਰੀ ਨਹੀਂ ਲੈ ਸਕਦੇ ਕਿ ਤੁਸੀਂ ਬਚੋਗੇ ਜਾਂ ਨਹੀਂ। ਇਹ ਸੁਣ ਕੇ ਬਲਬੀਰ ਸਿੰਘ ਬੜਾ ਦੁਖੀ ਹੋਇਆ। ਉਸਦੇ ਭਰਾ ਨੇ ਕਿਹਾ, ਕਾਕਾ ਪਹਿਲਾਂ ਰਿਸ਼ਤੇਦਾਰਾਂ ਨੂੰ ਮਿਲ ਆ, ਫਿਰ ਆ ਕੇ ਆਪਰੇਸ਼ਨ ਕਰਵਾਵਾਂਗੇ। ਕਾਕਾ ਬਲਬੀਰ ਸਿੰਘ ਹਿਸਾਰ ਰਹਿੰਦੀ ਆਪਣੀ ਭੂਆ ਕਰਤਾਰ ਕੌਰ ਜੀ ਨੂੰ ਮਿਲਣ ਲਈ ਗਿਆ। ਕਾਕਾ ਬਲਬੀਰ ਸਿੰਘ ਆਪਣੀ ਭੂਆ ਦੇ ਘਰ ਰਾਤ ਨੂੰ ਪਹੁੰਚਿਆ। ਸਤਿਗੁਰੂ ਜਗਜੀਤ ਸਿੰਘ ਜੀ ਸਵੇਰੇ ਉਸਦੀ ਭੂਆ ਜੀ ਦੇ ਘਰ ਦਰਸ਼ਨ ਦੇਣ ਲਈ ਆ ਰਹੇ ਸਨ। ਉਸਦੀ ਭੂਆ ਜੀ ਨੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਅੱਗੇ ਬੜੇ ਦੁੱਖ ਵੇਖੇ ਹਨ, ਹੁਣ ਕਿਰਪਾ ਕਰੋ ਮੈਨੂੰ ਹੋਰ ਦੁੱਖ ਨਾ ਵੇਖਣਾ ਪਵੇ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਬੀਬੀ ਕੀ ਗੱਲ ਹੈ? ਬੀਬੀ ਜੀ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਮੇਰੇ ਭਤੀਜੇ ਦੇ ਦਿਲ ਵਿੱਚ ਸੁਰਾਖ ਹੈ ਤੇ ਆਪਰੇਸ਼ਨ ਕਰਵਾਉਣਾ ਪਵੇਗਾ, ਪਰ ਪਤਾ ਨਹੀਂ ਉਹ ਬਚ ਸਕੇਗਾ ਜਾਂ ਨਹੀਂ। ਸੱਚੇ ਪਾਤਸ਼ਾਹ ਜੀ ਨੇ ਕੁਝ ਸਮੇਂ ਲਈ ਨੇਤਰ ਬੰਦ ਕੀਤੇ, ਫਿਰ ਨੇਤਰ ਖੋਲ੍ਹ ਕੇ ਬਚਨ ਕੀਤਾ, ਕਾਕਾ ਸ਼ਰਾਬ ਤੇ ਨਹੀਂ ਪੀਂਦਾ? ਕਾਕਾ ਬਲਵੀਰ ਸਿੰਘ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਮੈਂ ਸ਼ਰਾਬ ਪੀਂਦਾ ਹਾਂ। ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ, ਸ਼ਰਾਬ ਛੱਡ ਦੇ ਤੇ ਚਾਲੀ ਦਿਨ ਭਜਨ ਤੇ ਭਗਵਤੀ ਦੀ ਮਾਲਾ ਕਰ। ਕਾਕੇ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਜੀ, ਮੈਨੂੰ ਨਹੀਂ ਪਤਾ ਭਗਵਤੀ ਦੀ ਮਾਲਾ ਕਿਸ ਤਰ੍ਹਾਂ ਕਰੀਦੀ ਹੈ। ਸਤਿਗੁਰੂ ਜੀ ਨੇ ਬਚਨ ਕੀਤਾ, ਚੱਲ ਤੂੰ ਭਜਨ ਦੀ ਮਾਲਾ ਕਰ ਲਈ। ਇਸ ਤੋਂ ਬਾਅਦ ਕਾਕਾ ਬਲਵੀਰ ਸਿੰਘ ਆਪਣੇ ਭਰਾ ਕੋਲ ਦਿੱਲੀ ਚਲਾ ਗਿਆ। ਉੱਥੇ ਜਾ ਕੇ ਰੋਜ਼ ਭਜਨ ਦੀ ਮਾਲਾ ਕਰਨ ਲੱਗਾ। ਮਾਲਾ ਕਰਦੇ ਹੋਏ ਇੱਕ ਮਹੀਨਾ ਹੋਇਆ ਤਾਂ ਉਸਦੇ ਦਿਲ ਦੀ ਦਰਦ ਠੀਕ ਹੋ ਗਈ। ਚਾਲੀ ਦਿਨ ਭਜਨ ਦੀ ਮਾਲਾ ਕਰਨ ਤੋਂ ਬਾਅਦ ਕਾਕਾ ਬਲਵੀਰ ਸਿੰਘ ਮਦਰਾਸ ਚਲਾ ਗਿਆ। ਉੱਥੇ ਜਾ ਕੇ ਡਾਕਟਰਾਂ ਨੂੰ ਵਿਖਾਇਆ। ਡਾਕਟਰ ਵੇਖ ਕੇ ਬੜੇ ਹੈਰਾਨ ਹੋਏ ਕਿ ਇਹ ਦਿਲ ਦਾ ਸੁਰਾਖ ਕਿਸ ਤਰ੍ਹਾਂ ਬੰਦ ਹੋ ਗਿਆ ਹੈ। ਡਾਕਟਰ ਕਹਿਣ, ਇੱਥੇ ਤਾਂ ਆਪਰੇਸ਼ਨ ਦਾ ਨਿਸ਼ਾਨ ਵੀ ਨਜ਼ਰ ਨਹੀਂ ਆ ਰਿਹਾ। ਡਾਕਟਰ ਨੇ ਪੁੱਛਿਆ, ਇਹ ਦਿਲ ਦਾ ਸੁਰਾਖ ਬਿਨਾਂ ਆਪਰੇਸ਼ਨ ਤੋਂ ਠੀਕ ਨਹੀਂ ਹੋ ਸਕਦਾ, ਤੁਸੀਂ ਕਿਸ ਕੋਲੋਂ ਇਲਾਜ ਕਰਵਾਇਆ ਹੈ? ਕਾਕਾ ਬਲਵੀਰ ਸਿੰਘ ਨੇ ਜਵਾਬ ਦਿੱਤਾ, ਮੈਂ ਉਸ ਡਾਕਟਰ ਕੋਲੋਂ ਆਪਰੇਸ਼ਨ ਕਰਵਾਇਆ ਹੈ ਜਿਸ ਦੀ ਕਿਰਪਾ ਨਾਲ ਵੱਡੇ ਵੱਡੇ ਆਪਰੇਸ਼ਨ ਬਿਨਾਂ ਚੀਰ ਫਾੜ ਤੋਂ ਠੀਕ ਹੋ ਜਾਂਦੇ ਹਨ।
ਜਿਹੜਾ ਸਾਰੇ ਸੰਸਾਰ ਦਾ ਮਾਲਿਕ ਹੈ, ਸਭ ਤੋਂ ਵੱਡਾ ਡਾਕਟਰ ਹੈ। ਡਾਕਟਰ ਵੀ ਸਤਿਗੁਰੂ ਜੀ ਦਾ ਕੌਤਕ ਸੁਣ ਕੇ ਹੈਰਾਨ ਹੋ ਗਿਆ। ਸਾਡੀ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਤੇ ਨਮਸਕਾਰ ਹੈ। ਔਰ ਸਤਿਗੁਰੂ ਜੀ ਨੂੰ ਸਭ ਮਿਲ ਕੇ ਧੰਨ ਕਹੀਏ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।